ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਰੇਪ ਤੇ ਹੈਂਡ ਵਰਕ ਦੇ ਸੂਟ ਲੈ ਕੇ ਆਏ ਜੀ। ਚਨੌਨ ਦੇ ਦੁਪੱਟਿਆਂ ਦੇ ਨਾਲ ਸੂਟ ਹੋਣਗੇ, ਬਹੁਤ ਪਿਆਰੇ ਪਾਰਟੀ ਵੀਅਰ ਸੂਟ ਹੈ। ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੇ ਕਰਨੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਵੀ ਓਪਨ ਹੁੰਦਾ ਜੀ। ਬਾਕੀ ਸੰਡੇ ਆਉਣ ਤੋਂ ਪਹਿਲਾਂ ਪਲੀਜ਼ ਇੱਕ ਫੋਨ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਯੈਲੋ ਕਲਰ ਦੇ ਵਿੱਚ ਸੂਟ ਹੈ। ਬਾਕੀ ਜਿੰਨੇ ਸੂਟ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਕਰੇਪ ਦੇ ਵਿੱਚ ਸੂਟ ਰਹਿਣਗੇ। ਆਲ ਓਵਰ ਪੂਰੇ ਕਰੇਪ ਦੇ ਵਿੱਚ ਸੂਟ ਹੈ ਜੀ ਤੇ ਚਨੌਨ ਦੇ ਦੁਪੱਟਿਆਂ ਦੇ ਨਾਲ ਹੈ ਜੀ। ਅੱਜ ਦੀ ਸਾਰੀ ਵੀਡੀਓ ਕਰੇਪ ਦੇ ਸੂਟ ਚਨੌਨ ਦੁਪੱਟਿਆਂ ਦੇ ਨਾਲ। ਇਹ ਸਾਰਾ ਗੋਟਾ ਪੱਤੀ ਦੇ ਵਿੱਚ ਹੈ ਜੀ ਸੂਟ, ਪੂਰਾ ਜਾਲ ਬਣਿਆ ਸ਼ਰਟ ਤੇ ਗੋਟਾ ਪੱਤੀ ਦਾ। ਇਹ ਲੁੱਕ ਆ ਗਈ, ਦੇਖੋ, ਬਹੁਤ ਸੋਹਣਾ ਫਰੰਟ ਹੈ ਇਹ ਸਾਰਾ ਗੋਟਾ ਪੱਤੀ ਦੇ ਵਿੱਚ। ਇਹ ਬਾਜੂ ਤੇ ਵਰਕ ਆ ਜਾਣਾ, ਸਾਈਡ ਤੇ ਦੋਨਾਂ ਬਾਜੂਆਂ ਤੇ ਵਰਕ ਹੈ ਤੇ ਨਾਲ ਚਨੌਨ ਦਾ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ ਜੀ, ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ, ਦੇਖੋ, ਦੁਪੱਟਾ ਵੀ ਪੂਰਾ 2.5 ਮੀਟਰ ਦਾ, ਬਹੁਤ ਪਿਆਰਾ ਵਰਕ ਹੋਇਆ, ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਲਗਾ ਕੇ, ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ, ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। 4000 ਪ੍ਰਾਈਸ ਹੈ। ਇਹ ਸਿੰਗਲ ਹੀ ਹੈ ਸੂਟ 4000 ਦੀ ਰੇਂਜ ਦੇ ਵਿੱਚ ਤੇ ਗੋਟਾ ਪੱਤੀ ਦੇ ਵਿੱਚ। ਹੁਣ ਅਲੱਗ-ਅਲੱਗ ਡਿਜ਼ਾਈਨਿੰਗ 'ਚ ਸੂਟ ਦਿਖਾਵਾਂਗੇ ਤੁਹਾਨੂੰ। ਨੈਕਸਟ ਆ ਗਿਆ ਬੜਾ ਸੋਹਣਾ ਬੋਟਲ ਗ੍ਰੀਨ ਕਲਰ ਦੇ ਵਿੱਚ ਹੈ ਜੀ। ਬਹੁਤ ਪਿਆਰਾ ਸਾਰਾ ਵਰਕ, ਹੈਂਡ ਵਰਕ ਹੋਇਆ, ਚਨੌਨ ਦੇ ਦੁਪੱਟੇ, ਦੁਪੱਟੇ ਪ੍ਰੋਪਰ ਰੈਡੀ ਹੈ ਜੀ, ਟਿਸ਼ੂ ਵਗੈਰਾ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਟਿਸ਼ੂ ਵੀ ਤੁਸੀਂ ਦੇਖ ਸਕਦੇ ਹੋ, ਕੋਈ ਸੀਨ ਵਾਲਾ ਨਹੀਂ ਹੈਗਾ, ਬੜਾ ਸੋਹਣਾ ਤਰਪਾਈ ਦੇ ਨਾਲ ਟਿਸ਼ੂ ਲਗਾਇਆ ਹੋਇਆ ਦੁਪੱਟਿਆਂ ਦੇ। ਕਰੇਪ ਦਾ ਸੂਟ ਰਹੂਗਾ।
ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਨਹੀਂ ਬਣੀ ਹੋਈ। ਨੀਚੇ ਘੇਰੇ ਤੱਕ ਬਹੁਤ ਸੋਹਣਾ ਵਰਕ ਹੈ। ਗ੍ਰੀਨ ਕਲਰ ਦੇ ਵਿੱਚ ਕਰੇਪ ਦਾ ਸੂਟ, ਇਹ ਬਾਜੂ ਤੇ ਵਰਕ ਆ ਜਾਣਾ ਤੇ ਨਾਲ ਹੈਗਾ ਚਨੌਨ ਦਾ ਪੂਰੇ 2.5 ਮੀਟਰ ਦਾ ਦੁਪੱਟਾ। ਫੋਰ ਸਾਈਡ ਵੇਲ ਬਣੀ ਹੋਈ ਹੈ ਦੁਪੱਟੇ ਤੇ, ਤੇ ਪ੍ਰੋਪਰ ਟਿਸ਼ੂ ਲੱਗਿਆ ਹੋਇਆ ਦੁਪੱਟੇ ਤੇ। ਵਿੱਚ ਹਲਕਾ ਹਲਕਾ ਦਾਣਾ ਹੈ ਦੁਪੱਟੇ ਦੇ ਵਿੱਚ, ਦੇਖੋ ਪੂਰਾ ਸੰਘਣਾ, ਤੇ ਫੋਰ ਸਾਈਡ ਦੇਖੋ ਬਹੁਤ ਸੋਹਣੀ ਵੇਲ ਹੈ ਤੇ ਪ੍ਰੋਪਰ ਟਿਸ਼ੂ ਲਗਾ ਕੇ ਫਿਨਿਸ਼ਿੰਗ ਹੈ। ਪੂਰੇ 2.5 ਮੀਟਰ ਦਾ ਦੁਪੱਟਾ ਸੂਟ ਦੇ ਨਾਲ। ਇਹ ਲੁੱਕ ਆ ਜਾਣੀ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਬਹੁਤ ਪਿਆਰੇ, ਰੇਂਜ ਵੀ ਤੁਸੀਂ ਦੇਖ ਸਕਦੇ ਹੋ ਕਿਉਂਕਿ ਦੁਪੱਟੇ ਪੂਰੇ 2.5-2.5 ਮੀਟਰ ਦੇ ਚਨੌਨ ਦੇ ਦੁਪੱਟੇ ਆ। ਪ੍ਰੋਪਰ ਫਿਨਿਸ਼ਿੰਗ ਹੈ, ਜਿਹੜੀ ਫਿਨਿਸ਼ਿੰਗ ਆਪਾਂ ਟਿਸ਼ੂ ਦੀ ਕਰਾਉਣ ਚਲੇ ਜਾਈਏ ਵੀ ਕਾਫੀ ਕੋਸਟਲੀ ਪੈ ਜਾਂਦੀ ਹੈ। ਪ੍ਰੋਪਰ ਰੈਡੀ ਹੈ ਦੁਪੱਟਾ। ਇਹ ਸੇਮ ਜਿਹੜਾ ਡਿਜ਼ਾਈਨ ਤੁਹਾਨੂੰ ਗ੍ਰੀਨ ਕਲਰ 'ਚ ਦਿਖਾਇਆ, ਇਹਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਪਰਪਲ ਵਾਈਨ ਜਿਹਾ ਕਲਰ ਹੈ। ਸੇਮ ਡਿਜ਼ਾਈਨ ਦੇ ਵਿੱਚ ਪਰਪਲ ਵਾਈਨ ਕਲਰ, ਬਹੁਤ ਪਿਆਰਾ ਸੂਟ ਹੈ। ਬਹੁਤ ਸੋਹਣਾ ਹੈਂਡ ਵਰਕ, ਬਹੁਤ ਪਿਆਰਾ ਸਾਰਾ ਇਹ ਹੈਂਡ ਵਰਕ ਕੀਤਾ ਹੋਇਆ। ਸਾਰੀ ਸ਼ਰਟ ਤੇ ਹੈਵੀ ਹੈਂਡ ਵਰਕ ਹੈ ਤੇ ਇਹ ਬਾਜੂ ਤੇ ਆ ਜਾਣਾ ਵਰਕ, ਇਹ ਸਲੀਵਸ ਤੇ ਆ ਜਾਣਾ। ਦੇਖੋ ਕਿੰਨਾ ਪਿਆਰਾ ਵਰਕ ਹੈ, ਬਾਜੂ ਤੇ ਆ ਜਾਣਾ। ਕਰੇਪ ਦਾ ਸੂਟ ਹੈ, ਹੈਂਡ ਵਰਕ ਦੇ ਵਿੱਚ ਪ੍ਰੋਪਰ ਸਾਰਾ ਇਹ ਵਰਕ। ਦੁਪੱਟੇ ਤੇ ਵੀ ਫੋਰ ਸਾਈਡ ਵਰਕ ਹੈ। ਇਹ ਦੂਜੇ ਸੂਟ ਦੇ ਵੀ ਕਾਰਨਰਸ ਤੇ ਵੀ ਸੀਗੇ, ਦੁਪੱਟੇ ਦੇ ਕਾਰਨਰਸ ਤੇ ਵੀ ਫਲਾਵਰਸ ਹੈ। ਫੋਰ ਸਾਈਡ ਦੇਖੋ ਬਹੁਤ ਸੋਹਣਾ ਵਰਕ ਕੀਤਾ ਹੋਇਆ, ਵਿੱਚ ਸਾਰੇ ਦੁਪੱਟੇ ਦੇ ਵਿੱਚ ਦਾਣਾ ਤੇ ਪ੍ਰੋਪਰ ਇਹ ਦੇਖੋ ਬੜੀ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਸੂਟ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ ਫੁੱਲ ਲੈਂਥ ਦੇ ਵਿੱਚ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ। ਇਹ ਦੋ ਕਲਰ ਦਿਖਾਏ ਮੈਂ ਇੱਕ ਡਿਜ਼ਾਈਨ ਦੇ ਵਿੱਚ, ਗ੍ਰੀਨ ਤੇ purple wine colour. Next suit ਆ ਗਿਆ, ਬੜਾ ਪਿਆਰਾ ਯੈਲੋ ਕਲਰ ਦੇ ਵਿੱਚ ਹੈ। ਨੈਕਸਟ ਵਰਕ ਦੇ ਵਿੱਚ ਹੈ, ਸਾਰੇ ਹੈਂਡ ਵਰਕ 'ਚ ਰੈਡੀ ਹੈ ਜੀ ਸੂਟ। ਕਰੇਪ ਦੇ ਸੂਟ ਹੈ ਤੇ ਚਨੌਨ ਦੇ ਦੁਪੱਟਿਆਂ ਦੇ ਨਾਲ, ਫੋਰ ਸਾਈਡ ਵਰਕ ਦੇ ਨਾਲ ਲੁੱਕ ਦੇ ਵਿੱਚ ਆ ਜਾਣਾ। ਕਾਫੀ ਡਿਮਾਂਡ ਆ ਰਹੀ ਸੀ ਵੀ ਬਾਕੀ ਫੈਬਰਿਕ ਨਾਲੋਂ ਸਾਨੂੰ ਕਰੇਪ ਦੇ ਸੂਟ ਚਾਹੀਦੇ ਆ। ਇਹ ਦੇਖੋ ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਤੇ ਘੇਰੇ ਤੇ ਪੂਰਾ ਹੈਵੀ ਵਰਕ ਹੋਇਆ। ਦੇਖੋ ਘੇਰੇ ਤੇ ਵਿੱਚ ਗੋਟਾ ਪੱਤੀ ਦਾ ਵੀ ਟੱਚ ਹੈ। ਹੈਂਡ ਵਰਕ ਦੇ ਵਿੱਚ ਸਾਰਾ ਇਹ ਬਹੁਤ ਪਿਆਰਾ ਵਰਕ ਹੈ। ਬਾਜੂ ਤੇ ਵਰਕ ਆ ਜਾਣਾ, ਇਹ ਲੁੱਕ ਦੇ ਵਿੱਚ ਆ ਜਾਣਾ ਸੂਟ ਤੇ ਨਾਲ ਚਨੌਨ ਦਾ ਦੁਪੱਟਾ।
ਚਨੌਨ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਦੇਖੋ, ਫੋਰ ਸਾਈਡ ਬਹੁਤ ਪਿਆਰੇ ਕੱਟ ਵਰਕ ਦੇ ਨਾਲ ਪੂਰੀ ਹੈਵੀ ਵੇਲ ਬਣੀ ਹੋਈ ਹੈ। ਫਿਨਿਸ਼ਿੰਗ ਦੇਖੋ ਵਰਕ ਦੀ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਇਹ ਲੁੱਕ ਦੇ ਵਿੱਚ, ਜਿਵੇਂ ਸਿਰ ਤੇ ਵੀ ਦੁਪੱਟਾ ਲੈਣਾ, ਬਿਲਕੁਲ ਸਲਿੱਪਰੀ ਨਹੀਂ ਹੋਊਗਾ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ। ਪ੍ਰਾਈਸ ਹੈਗਾ 5000, 5000 ਪ੍ਰਾਈਸ ਦੇ ਨਾਲ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ wine colour, purple wine colour ਹੈ ਸੇਮ ਡਿਜ਼ਾਈਨ ਦੇ ਵਿੱਚ। ਕਰੇਪ ਦਾ ਸੂਟ ਹੈ, ਕਿੰਨਾ ਪਿਆਰਾ, ਸਾਰੀ ਸ਼ਰਟ 'ਚ ਬੂਟੀ ਹੈ। ਘੇਰੇ ਤੇ ਪੂਰਾ ਹੈਵੀ ਵਰਕ ਹੈ ਜੀ, ਘੇਰੇ ਤੇ ਬਹੁਤ ਸੋਹਣਾ। ਬਾਜੂ ਤੇ ਵਰਕ ਆ ਜਾਣਾ ਤੇ ਨਾਲ ਚਨੌਨ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਦੁਪੱਟੇ ਦੇ ਫੋਰ ਸਾਈਡ ਪ੍ਰੋਪਰ ਵੇਲ ਬਣੀ ਹੋਈ ਹੈ ਤੇ ਵਿੱਚ ਬੂਟੀ ਹੈ ਜੀ ਦੁਪੱਟੇ ਦੇ ਸਾਰੀ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ, ਪੂਰੇ 2.5 ਮੀਟਰ ਦਾ ਦੁਪੱਟਾ, ਵਿੱਚ ਬੂਟੀ ਤੇ ਫੋਰ ਸਾਈਡ ਬਹੁਤ ਪਿਆਰੀ ਵੇਲ ਬਣੀ ਹੋਈ ਹੈ ਦੁਪੱਟੇ ਤੇ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਰਸਟ ਕਲਰ, ਸੇਮ ਦੇ ਵਿੱਚ ਰਸਟ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ ਕਰੇਪ ਦਾ ਸੂਟ ਪ੍ਰੋਪਰ ਹੈਂਡ ਵਰਕ ਦੇ ਵਿੱਚ। ਇਹ ਲੁੱਕ ਆ ਜਾਣੀ ਹੈ, ਬਹੁਤ ਸੋਹਣੀ ਬੂਟੀ, ਘੇਰੇ ਤੇ ਵਰਕ ਪੂਰਾ ਹੈਵੀ ਹੈ। ਇਹ ਬਾਜੂ ਤੇ ਵਰਕ ਆ ਜਾਣਾ ਤੇ ਦੁਪੱਟੇ ਦੇ ਬਹੁਤ ਸੋਹਣਾ ਫੋਰ ਸਾਈਡ ਵਰਕ ਹੈ ਦੁਪੱਟੇ ਤੇ, ਤੇ ਵਿੱਚ ਦੁਪੱਟੇ ਦੇ ਬੂਟੀ ਹੈ। ਕਿੰਨਾ ਪਿਆਰਾ, ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਇਆ ਤੁਹਾਨੂੰ, ਤਿੰਨ ਕਲਰ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ, ਜਿਹੜਾ ਸੋਹਣਾ ਜਿਹਾ ਫਰੋਜ਼ੀ ਗ੍ਰੀਨ ਕਲਰ ਹੁੰਦਾ ਕਲਰ, ਬਹੁਤ ਸੋਹਣਾ ਕਲਰ ਹੈ ਜੀ ਇਹ। ਕਾਫੀ ਘੱਟ ਆਉਂਦਾ ਜੀ ਇਹ ਜ਼ਿਆਦਾ ਕਲਰ। ਬਹੁਤ ਸੋਹਣਾ ਜਿਹਾ ਰੰਗ ਇਹ ਲੁੱਕ ਦੇ ਵਿੱਚ ਆ ਜਾਣਾ। ਸਾਰਾ ਹੈਂਡ ਵਰਕ ਦੇਖੋ, ਪੂਰਾ ਹੈਵੀ ਹੈਂਡ ਵਰਕ ਹੈ ਸਾਰੀ ਸ਼ਰਟ ਤੇ। ਇਹ ਦੇਖੋ, ਪੂਰਾ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਪਰ ਪੂਰਾ ਜਾਲ ਬਣਿਆ ਸ਼ਰਟ ਤੇ। ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ। ਇਹ ਬਾਜੂ ਤੇ ਵਰਕ ਆ ਜਾਣਾ ਤੇ ਨਾਲ ਹੈਗਾ ਦੁਪੱਟਾ ਚਨੌਨ ਦਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਤੇ ਫੋਰ ਸਾਈਡ ਪ੍ਰੋਪਰ ਦੇਖੋ, ਦੁਪੱਟੇ ਤੇ ਫੋਰ ਸਾਈਡ ਵੇਲ ਬਣੀ ਹੈ ਤੇ ਕਾਰਨਰਸ ਤੇ ਵੀ ਫਲਾਵਰਸ ਹੈ ਤੇ ਸਾਰੇ ਦੁਪੱਟੇ ਦੇ ਵਿੱਚ ਦਾਣਾ ਹੈ। ਇਹ ਲੁੱਕ ਆ ਜਾਣੀ। ਦੇਖੋ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ, ਪੂਰੇ ਜਾਲ ਦੇ ਵਿੱਚ ਹੈ। ਬਹੁਤ ਪਿਆਰਾ ਸੂਟ ਹੈ। 5000 ਪ੍ਰਾਈਸ ਹੈ ਜੀ, 4000, 5000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ। ਯੈਲੋ ਕਲਰ ਹੈ, ਬਹੁਤ ਪਿਆਰਾ। ਸਾਰੀ ਸ਼ਰਟ ਤੇ ਜਾਲ ਹੈ, ਨੀਚੇ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ, ਜਿਹੜਾ ਫਰੋਜ਼ੀ ਦਿਖਾਇਆ ਮੈਂ ਡਾਰਕ ਵਾਲਾ ਗ੍ਰੀਨ ਜਿਹਾ ਸੂਟ, ਉਹਦੇ ਨਾਲ ਦਾ ਹੀ ਹੈ ਸੂਟ ਇਹ। ਫੋਰ ਸਾਈਡ ਦੁਪੱਟੇ ਤੇ ਫੋਰ ਸਾਈਡ ਵਰਕ ਹੈ, ਚਨੌਨ ਦਾ ਦੁਪੱਟਾ, ਪ੍ਰੋਪਰ ਵੇਲ ਬਣੀ ਹੈ ਦੁਪੱਟੇ ਤੇ, ਵਿੱਚ ਦਾਣਾ। ਇਹ ਲੁੱਕ ਦੇ ਵਿੱਚ ਆ ਜਾਣਾ। ਬਹੁਤ ਸੋਹਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਐਨੀ ਰੇਂਜ ਦੇ ਵਿੱਚ ਤਾਂ ਕੋਈ ਵਰਕ ਨਹੀਂ ਕਰਦਾ ਹੈਗਾ। ਦੇਖੋ, ਬਹੁਤ ਪਿਆਰਾ, ਤੁਹਾਨੂੰ 5-5 ਹਜ਼ਾਰ ਦੇ ਵਿੱਚ ਬਹੁਤ ਸੋਹਣੇ ਸੂਟ ਮਿਲ ਰਹੇ ਹੈ। ਸਾਰੀ ਸ਼ਰਟ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਪੂਰਾ ਜਾਲ ਬਣਿਆ ਬਾਜੂ ਤੇ, ਤੇ ਦੁਪੱਟੇ ਤੇ ਦੇਖ ਸਕਦੇ ਹੋ, ਬਹੁਤ ਸੋਹਣਾ ਫੋਰ ਸਾਈਡ ਵੇਲ ਦੇ ਨਾਲ ਦੁਪੱਟਾ ਪੂਰਾ ਰੈਡੀ ਹੈ ਚਨੌਨ ਦਾ। ਲੁੱਕ ਆ ਜਾਣੀ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਤਿੰਨ ਕਲਰ ਦਿਖਾਏ ਆ 5000 ਪ੍ਰਾਈਸ ਦੇ ਨਾਲ। ਨੈਕਸਟ ਤੁਹਾਨੂੰ ਬ੍ਰਾਈਡਲ ਸੂਟ ਦਿਖਾਉਂਦੇ ਆ, ਜਾਂ ਤੁਹਾਡੇ ਘਰ ਦਾ ਫੰਕਸ਼ਨ ਹੈ ਤੇ ਆਨੰਦ ਕਾਰਜਾਂ ਦੇ ਲਈ ਸੂਟ ਲੈਣਾ ਤੁਸੀਂ, ਤਾਂ ਐਵੇਂ ਪ੍ਰੋਪਰ ਜਾਲ ਦੇ ਵਿੱਚ ਦੇਖੋ ਸੂਟ ਹੈ, ਬਹੁਤ ਸੋਹਣਾ। ਜਿਹੜਾ ਡਾਰਕ ਗਾਜਰੀ ਕਲਰ ਹੈ ਸੂਟ ਦਾ, ਥੋੜਾ ਰੈੱਡ ਟੋਨ ਤੇ ਜਿਹੜਾ ਗਾਜਰੀ ਹੁੰਦਾ ਉਹ ਵਾਲਾ ਸ਼ੇਡ ਹੈ ਜੀ। ਇਹਦੇ ਵਿੱਚ ਇੱਕ ਪਿੰਕ ਗਾਜਰੀ ਵੀ ਦਿਖਾਵਾਂਗੇ, ਇਹ ਰੈੱਡ ਟੋਨ ਤੇ ਗਾਜਰੀ ਹੈ। ਕਰੇਪ ਦਾ ਸੂਟ ਹੈ, ਪੂਰਾ ਹੈਵੀ ਗੋਟਾ ਪੱਤੀ ਦੇ ਵਿੱਚ। ਜਿਵੇਂ ਆਨੰਦ ਕਾਰਜਾਂ ਲਈ ਤੁਸੀਂ ਸੂਟ ਲੈਣਾ, ਇਹ ਦੇਖੋ ਬਹੁਤ ਪਿਆਰਾ। ਅੱਜ ਕੱਲ੍ਹ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਲਈ ਆਪਾਂ ਸੂਟ ਪਾਣੇ ਹੁੰਦੇ ਕੁੜੀਆਂ ਨੇ। ਇਹ ਦੇਖੋ, ਬਹੁਤ ਪਿਆਰਾ, ਪੂਰਾ ਹੈਵੀ ਘੇਰਾ ਹੈ, ਹੈਵੀ ਘੇਰਾ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਬਾਜੂ ਤੇ ਵੀ ਪੂਰਾ ਹੈਵੀ ਵਰਕ ਹੈ। ਇਹ ਬਾਜੂ ਤੇ ਵਰਕ ਆ ਜਾਣਾ, ਪੂਰਾ ਹੈਵੀ ਵਰਕ ਹੈ ਜੀ ਬਾਜੂ ਤੇ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ ਤੇ ਦੁਪੱਟਾ ਚਨੌਨ ਤੇ ਹੈ ਜੀ।
ਇਹ ਦੇਖੋ, ਪਿਓਰ ਚਨੌਨ ਤੇ ਬਣਿਆ ਤੇ ਦੁਪੱਟੇ ਦੀ ਫਿਨਿਸ਼ਿੰਗ ਦੇਖੋ, ਬਹੁਤ ਪਿਆਰਾ। ਸਾਰਾ ਇਹ ਜਾਲ ਗੋਟਾ ਪੱਤੀ ਦਾ ਹੈਂਡ ਵਰਕ ਤੇ ਬਣਿਆ। ਦੇਖੋ, ਸਾਰਾ ਇਹ ਗੋਟਾ ਪੱਤੀ 'ਚ ਬਹੁਤ ਪਿਆਰਾ ਸੂਟ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਬਹੁਤ ਸੋਹਣਾ। ਇਹ ਥੋੜੀ ਗਾਜਰੀ ਟੋਨ ਤੇ ਰੈੱਡ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਇਹ ਦੇਖੋ, ਇਹ ਲੁੱਕ ਦੇ ਵਿੱਚ ਆ ਜਾਣਾ। 15,000 ਪ੍ਰਾਈਸ ਹੈ ਜੀ, 15,000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਗੋਟਾ ਪੱਤੀ ਦੇ ਵਿੱਚ ਬ੍ਰਾਈਡਲ ਸੂਟ ਇੱਕ ਤੁਹਾਨੂੰ ਹੋਰ ਦਿਖਾਵਾਂਗੇ। ਕਲਰ ਦੀ ਤੁਸੀਂ ਦੇਖ ਸਕਦੇ ਹੋ, ਇਹ ਥੋੜੀ ਪਿੰਕ ਟੋਨ ਤੇ ਜਿਹੜਾ ਗਾਜਰੀ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਇੱਥੇ ਤਾਂ ਤੁਸੀਂ ਕੰਪੈਰੀਜ਼ਨ ਕਰ ਲਿਓ, ਕਿਉਂਕਿ ਨੀਚੇ ਦੇ ਸੂਟ ਦੇ ਉੱਪਰ ਰੱਖਿਆ ਹੋਇਆ ਆਪਾਂ, ਥੋੜਾ ਸ਼ੇਡ ਦਾ ਫਰਕ ਹੈ। ਹੈ ਗੋਟਾ ਪੱਤੀ ਦੇ ਵਿੱਚ ਹੀ, ਪੂਰਾ ਜਾਲ ਦੇ ਵਿੱਚ ਸੂਟ ਹੈ, ਬਹੁਤ ਹੀ ਪਿਆਰਾ ਬਣਿਆ ਬ੍ਰਾਈਡਲ ਸੂਟ। ਬਹੁਤ ਪਿਆਰਾ ਸੂਟ ਹੈ। ਨੀਚੇ ਘੇਰੇ ਤੱਕ ਤੁਸੀਂ ਦੇ ਸਾਰਾ ਹੈਂਡ ਵਰਕ ਦੇ ਵਿੱਚ ਹੈ ਜੀ ਰੈਡੀ ਹੋਇਆ ਸੂਟ ਇਹ। ਬਾਜੂ ਤੇ ਵੀ ਹੈਵੀ ਵਰਕ ਹੈ ਤੇ ਦੁਪੱਟਾ ਪਿਓਰ ਚਨੌਨ ਤੇ ਦੁਪੱਟਾ, ਦੁਪੱਟੇ ਤੇ ਸਾਰੇ ਤੇ ਹੈਂਡ ਵਰਕ ਹੋਇਆ ਗੋਟਾ ਪੱਤੀ ਦਾ। ਪੂਰੇ 2.5-2.5 ਮੀਟਰ ਦੇ ਦੁਪੱਟੇ। ਲੁੱਕ ਦੇਖੋ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਪੂਰਾ ਗੋਟਾ ਪੱਤੀ ਤੇ, ਬਹੁਤ ਪਿਆਰਾ। ਗੋਲਡਨ ਤੇ ਲਾਈਟ ਗੋਲਡਨ ਤੇ ਡਾਰਕ ਗੋਲਡਨ ਦੋਨੋਂ ਕਲਰ ਦਾ ਗੋਟਾ ਯੂਜ਼ ਕੀਤਾ ਹੋਇਆ ਇਹਦੇ ਵਿੱਚ। ਬਹੁਤ ਪਿਆਰੀ ਲੁੱਕ ਹੈ। ਜਦੋਂ ਇਹ ਸੂਟ ਸਟਿਚ ਹੋਣਾ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟ ਦੀ। ਇਹ ਲੁੱਕ ਦੇ ਵਿੱਚ ਆ ਜਾਣਾ, ਕਿੰਨਾ ਪਿਆਰਾ ਸੂਟ ਹੈ। 15,000 ਪ੍ਰਾਈਸ ਹੈ ਜੀ, 15,000 ਦੇ ਵਿੱਚ, 15,000 ਦੀ ਰੇਂਜ ਦੇ ਵਿੱਚ ਇਹ ਮੈਂ ਤੁਹਾਨੂੰ ਦੋ ਬ੍ਰਾਈਡਲ ਸੂਟ ਦਿਖਾਏ ਆ 15,000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.